ਪੰਜਾਬ ਦੇ ਵਿੱਚ ਰੇਲਵੇ ਟ੍ਰੈਫਿਕ ਬਲੌਕੇਜ ਦੇ ਚੱਲਦੇ ਰਾਜ ਦੇ ਵਿੱਚ ਟ੍ਰੇਨਾਂ ਲੇਟ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਗਲੇ ਹਫ਼ਤੇ ਤੱਕ ਇਹ ਸਿਲਸਿਲਾ ਜਾਰੀ ਰਹੇਗਾ। ਜਲੰਧਰ ਅਤੇ ਜਲੰਧਰ ਕੈਂਟ ਦੇ ਨਾਲ ਚੱਲਣ ਵਾਲੀ ਹੈ ਜਿਹੜੀ ਕਰੀਬ 22 ਟ੍ਰੇਨਾਂ ਉਕਤ ਬਲੌਕੇਜ ਦੇ ਵਜ੍ਹਾ ਨਾਲ ਪ੍ਰਭਾਵਿਤ ਰਹਿਣਗੀਆਂ, ਜਿਹਦੇ ਵਿੱਚ ਕਈ ਪ੍ਰਮੁੱਖ ਟ੍ਰੇਨਾਂ ਦੇ ਨਾਮ ਵੀ ਸ਼ਾਮਲ ਨੇ। ਸ਼ਾਨੇ ਪੰਜਾਬ, ਨੰਗਲ ਡੈਮ, ਦਿੱਲੀ ਸੁਪਰਫਾਸਟ ਅਤੇ ਹੋਰ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ। ਉੱਥੇ ਸਰਬੱਤ ਦਾ ਭਲਾ ਐਕਸਪ੍ਰੈਸ ਦਾ ਜਿਹੜਾ ਰੂਟ ਡਾਇਵਰਟ ਕਰ ਦਿੱਤਾ ਗਿਆ, ਜਿਹਦੇ ਚਲਦੇ ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਮੰਗਲਵਾਰ ਤੋਂ ਹੀ ਇਹ ਟ੍ਰੇਨਾਂ ਪ੍ਰਭਾਵਿਤ ਚੱਲ ਰਹੀਆਂ ਨੇ। 27 ਅਗਸਤ ਤੱਕ Ludhiana ਛੇਹਰਟਾ MEMU ਜਿਹੜਾ ਨੰਬਰ ਹੈ 04591 92 ਹੈ ਜਿਹੜਾ ਦਿੱਲੀ ਸੁਪਰਫਾਸਟ ਐਕਸਪ੍ਰੈਸ 22430 ਅਤੇ 26 ਅਗਸਤ ਤੱਕ ਅੰਮ੍ਰਿਤਸਰ ਤੋਂ ਨਵੀਂ ਦਿੱਲੀ ਸ਼ਾਨ ਪੰਜਾਬ 12497 98 ਹੈ ਜਿਹੜਾ ਇਹ ਵਾਲੀਆਂ ਰੱਦ ਰਹਿਣਗੀਆਂ। ਸੋ ਇਸ ਤੋਂ ਇਲਾਵਾ ਕਈ ਟ੍ਰੇਨਾਂ ਦੇ ਰੂਟ ਵੀ ਡਾਇਵਰਟ ਕਰ ਦਿੱਤੇ ਗਏ ਨੇ। ਸੋ ਜੇਕਰ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ, ਟ੍ਰੇਨ ਰਾਹੀਂ ਸਫ਼ਰ ਕਰਨਾ ਚਾਹੁੰਦੇ ਹੋ, ਤਾਂ ਇੱਕ ਵਾਰ ਕਨਫਰਮ ਕਰਕੇ ਜ਼ਰੂਰ ਜਾਓ ਟਾਈਮਿੰਗਸ ਅਤੇ ਆਪਣੀ ਜਿਹੜੀ ਤੁਹਾਡੀ ਗੱਡੀ ਦੀ ਟਾਈਮਿੰਗ ਆ ਕਿ ਕਿਤੇ ਉਹ ਪੋਸਟਪੋਨ ਜਾਂ ਰੱਦ ਤਾਂ ਨਹੀਂ ਕਰ ਦਿੱਤੀ ਗਈ, ਇਸ ਵੱਲ ਧਿਆਨ ਜ਼ਰੂਰ ਦਿਓ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.